ਸਾਬਕਾ ਕੈਬਨਿਟ ਮੰਤਰੀ ਬਿਕਰਮ ਮਜੀਠੀਆ ਤੇ ਮਾਮਲਾ ਦਰਜ ਹੋਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹਾ ਜਥੇਬੰਦੀ ਵੱਲੋਂ ਜ਼ਿਲ੍ਹਾ ਪ੍ਰਧਾਨ ਅਤੇ ਵਿਧਾਇਕ ਕੰਵਰਜੀਤ ਸਿੰਘ ਰੋਜ਼ੀ ਬਰਕੰਦੀ ਦੀ ਅਗਵਾਈ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਹੱਕ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਬਰਕੰਦੀ ਨੇ ਕਿਹਾ ਹੈ ਕਿ ਸਰਕਾਰ ਸਿਆਸੀ ਬਦਲਾਖੋਰੀ ਦੀ ਨੀਤੀ ਨਾਲ ਅਜਿਹਾ ਕੁਝ ਕਰਦੀ ਪਈ ਹੈ।
ਜਦੋਂ ਵੀ ਕੋਈ ਧੱਕਾ ਹੁੰਦਾ ਜਾਂ ਕਿਸੇ ਇਨਸਾਨ ਨਾਲ ਜਾਂ ਕਿਸੇ ਪਾਰਟੀ ਨਾਲ, ਤਾਂ ਸਭ ਤੋਂ ਅਹਿਮ ਰੋਲ ਪ੍ਰੈਸ ਦਾ ਹੁੰਦਾ ਵੀ ਜਿੱਥੇ ਉਹ ਉਹਨਾਂ ਨੂੰ ਨਿਆਂ ਦਵਾ ਸਕੇ, ਜਿੱਥੇ ਕਿ ਉਹਨਾਂ ਨੂੰ ਪ੍ਰੈਸ ਦੇ ਰਾਹੀਂ ਲੋਕਤੰਤਰ ਦੇ ਵਿੱਚ ਉਹਨਾਂ ਨੂੰ ਨਿਆਂ ਮਿਲ ਸਕੇ, ਤੇ ਪ੍ਰੈਸ ਤੇ ਹੀ ਸਭ ਤੋਂ ਵੱਡਾ ਵਿਸ਼ਵਾਸ ਹੈ। ਤੁਸੀਂ ਦੇਖਿਆ ਹੋਣਾ ਜਿਸ ਤਰ੍ਹਾਂ ਪੰਜਾਬ 'ਚ ਪਿਛਲੇ 2-3 ਦਿਨਾਂ ਤੋਂ ਸਿਆਸੀ ਡਰਾਮੇਬਾਜ਼ੀ, ਸਿਆਸੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼, ਸਟੇਟ ਦੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼, ਕਿਸ ਤਰ੍ਹਾਂ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਤੇ ਝੂਠਾ ਪਰਚਾ, ਕਿਉਂਕਿ ਤੁਸੀਂ ਦੇਖਿਆ ਹੋਣਾ ਵੀ ਦੋ ਦੋ ਤਿੰਨ ਤਿੰਨ ਡੀਜੀਪੀ ਬਦਲਨੇ 10 ਦਿਨਾਂ ਦੇ ਵਿੱਚ ਵਿੱਚ, ਜਿਹੜੇ ਇਨਵੈਸਟੀਗੇਸ਼ਨ ਏਜੰਸੀ ਆ ਉਹਦੇ ਏਡੀਜੀਪੀ, ਉਹਦੇ ਚੀਫ ਬਦਲਨੇ, ਤਿੰਨ ਤਿੰਨ ਬਦਲਨੇ, ਤੇ ਉਸ ਜਿਹੜੀ ਹੇਅਰਸੇ ਕਹਿ ਲਓ ਜਾਂ ਉਹ ਜਿਹੜੀ ਰਿਪੋਰਟ ਕਹਿ ਲਓ, ਜਿਸ ਰਿਪੋਰਟ ਨੂੰ ਡੀਜੀਪੀ ਤੇ ਸੈਕਟਰੀ ਹੋਮ ਪੰਜਾਬ ਨੇ ਰਿਜੈਕਟ ਕੀਤਾ ਹੋਇਆ, ਹਾਈ ਕੋਰਟ 'ਚ ਪਈ ਆ, ਜਿਸ ਰਿਪੋਰਟ ਨੂੰ ਤਿੰਨ ਹਾਈ ਕੋਰਟ ਦੇ ਜੱਜਿਸ ਨੇ ਤਿੰਨ ਆਈਜੀ ਲਾਏ ਜਿਨ੍ਹਾਂ ਨੇ ਕਿ ਸਾਰੀ ਇਨਕੁਆਇਰੀ ਕਰਕੇ ਹਾਈ ਕੋਰਟ ਦਿੱਤੀ, ਉਹਨੂੰ ਵੀ ਪਾਸੇ ਹਟ ਕੇ ਤੇ ਹੇਅਰਸੇ ਤੇ, ਮਤਲਬ ਕਿ ਕਿਸੇ ਨੇ ਕਿਹਾ, ਉਸ ਗੱਲ ਤੇ ਧੱਕੇ ਦੇ ਨਾਲ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਤੇ ਪਰਚਾ ਇਹਨਾਂ ਨੇ ਐਨਡੀਪੀਐਸ ਦਾ ਦਿੱਤਾ। ਧੱਕਾ ਸ਼ਰੇਆਮ ਅਨਿਆਏ ਆ। ਅਸੀਂ ਤਾਂ ਆਹੀ ਬੇਨਤੀ ਕਰਦੇ ਹਾਂ ਸਾਰੀ ਪ੍ਰੈਸ ਨੂੰ ਵੀ ਤੁਸੀਂ ਅੱਜ ਵੀ ਵੇਖੋ, ਸਾਰੇ ਅਖਬਾਰ ਪੜ੍ਹੇ ਹੋਣੇ ਆ, ਤਾਂ ਚਾਹੇ ਜਗਬਾਣੀ ਲਾ ਲਓ, ਅਜੀਤ ਲਾ ਲਓ, ਹਿੰਦੁਸਤਾਨ ਟਾਈਮਜ਼ ਲਾ ਲਓ, ਚਾਹੇ ਟ੍ਰਿਬਿਊਨ ਲਾ ਲਓ, ਤੁਸੀਂ ਸਾਰੇ ਉਹਨਾਂ ਨੇ ਕਿਸ ਤਰ੍ਹਾਂ ਲਿਖਿਆ ਵੀ ਕਿਸ ਤਰ੍ਹਾਂ ਪੰਜਾਬ ਦੀ ਸਰਕਾਰ ਇੱਕ ਇਸ ਗੱਲ ਤੇ ਆਈ ਹੋਈ ਆ ਵੀ ਅਸੀਂ ਤਾਂ ਸਿਰਫ ਵੈਂਡੇਟਾ ਕਰਨਾ ਪੋਲਿਟਿਕਸ, ਕਿਉਂਕਿ ਇਹਨਾਂ ਨੂੰ 3 ਮਹੀਨੇ ਹੋਇਆ ਆਏ ਨੂੰ ਤੇ 3 ਮਹੀਨਿਆਂ ਦੇ ਵਿੱਚ ਇਹਨਾਂ ਨੇ ਕੋਈ ਚੱਜ ਦਾ ਕੰਮ ਤਾਂ ਕੀਤਾ ਨਹੀਂ। ਇੱਕ ਪਾਸੇ ਬੇਅਦਬੀਆਂ ਹੋ ਰਹੀ ਆ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ 'ਚ, ਉਹ ਤੇ ਕੋਈ ਕਾਰਵਾਈ ਨਹੀਂ ਕੀਤੀ, ਤੇ ਦੂਸਰੇ ਪਾਸੇ ਕੀ ਆ, ਸਿਆਸੀ ਕਾਰਵਾਈਆਂ ਕਰਨ ਤੇ ਆ ਲੱਗੇ ਹੋਏ ਆ। ਤੇ ਮਤਲਬ ਕਿ ਸਟੇਟ ਦਾ ਜਿਹੜਾ ਮਾਹੌਲ ਆ ਉਹ ਇੰਨਾ ਖਰਾਬ ਕੀਤਾ ਹੋਇਆ। ਤੇ ਅਸੀਂ ਉਹਦੇ ਬਾਰੇ ਅਸੀਂ ਪ੍ਰੈਸ ਤੇ ਤਾਂ ਆਏ ਸੀ, ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਤਾਂ ਕਿ ਜਿਹੜਾ ਧੱਕਾ ਹੋ ਰਿਹਾ ਆ, ਧੱਕਾ ਗਲਤ ਹੋ ਰਿਹਾ। ਜੇ ਆ ਧੱਕੇ ਐ ਆ ਸ਼ੁਰੂ ਕਰਨਗੇ, ਆ ਜੇ ਆ ਰਿਵਾਜ ਪਾਉਣਗੇ, ਤਾਂ ਇਸ ਦਾ ਬਹੁਤ ਦੂਰ ਤੱਕ ਅਸਰ ਜਾਊਗਾ, ਕਿਉਂਕਿ ਜਿਵੇਂ ਕਹਿੰਦੇ ਆ ਵੀ ਜੇ ਆਪਾਂ ਕਿਸੇ ਦੇ ਘਰ ਤੀਲੀ ਲਾਵਾਂਗੇ ਤੇ ਉਹਦਾ ਸੇਕ ਕਿਸੇ ਨਾ ਕਿਸੇ ਦਿਨ ਇੱਕ ਦਿਨ ਆਪਦੇ ਘਰ ਨੂੰ ਵੀ ਹੁੰਦਾ। ਸੋ ਇਸ ਕਰਕੇ ਅਸੀਂ ਅੱਜ ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਤੁਹਾਡੇ ਸਨਮੁਖ ਹੋਏ ਸੀ ਤਾਂ ਕਿ ਅਸੀਂ ਆਪਦਾ ਜਿਹੜਾ ਧੱਕਾ ਕਰ ਰਹੀ ਹੈ ਸਰਕਾਰ, ਜੋ ਗਲਤ ਪਰਚੇ ਦੇ ਰਹੀ ਹੈ, ਉਸ ਦੇ ਬਾਰੇ ਤੁਸੀਂ ਵੀ ਤੁਹਾਡੇ ਧਿਆਨ 'ਚ ਲਿਆਂਦਾ ਜਾਵੇ, ਤੁਹਾਨੂੰ ਜਾਣਕਾਰੀ ਦਿੱਤੀ ਜਾਵੇ ਤੇ ਤੁਹਾਨੂੰ ਇਸ ਗੱਲ ਦਾ ਆ ਇਲਮ ਵੀ ਹੋਣਾ ਚਾਹੀਦਾ ਵੀ ਜੋ ਆ ਸਰਕਾਰ, ਜੋ ਮੁੱਖ ਮੰਤਰੀ ਸਾਹਿਬ, ਜੋ ਹੋਮ ਮਿਨਿਸਟਰ ਸਾਹਿਬ, ਕਿਉਂਕਿ ਡੀਜੀਪੀ ਸਾਹਿਬ ਇਹ ਸਿੱਧੂ ਸਾਹਿਬ ਦੇ ਚਹੇਤੇ ਆ। ਤੇ ਵੇਖੋ ਤੁਸੀਂ, ਮਤਲਬ ਕਿ ਜਿਹਦਾ ਡੀਸੀਪੀ ਡੀਪੀਸੀ ਚ ਨਾਂ ਵੀ ਨਾ ਹੋਵੇ ਤਾਂ ਉਸ ਨੂੰ ਤੁਸੀਂ ਮਤਲਬ ਕਿ ਡੀਜੀਪੀ ਲਾ ਦਿਓ ਰਾਤੋਂ ਰਾਤ, ਉਹਦੇ ਨਾਲ ਗਿਵ ਐਂਡ ਟੇਕ ਕਰਕੇ ਵੀ ਆ ਕੀ ਵੀ ਤੂੰ ਆ ਕਰਨਾ ਤੇ ਅਸੀਂ ਤੈਨੂੰ ਡੀਜੀਪੀ ਲਾ ਦਾਂਗੇ। ਮਤਲਬ ਕਿ ਇਸ ਗੱਲ ਦੀਆਂ ਗਲਤ ਆ ਹਰਕਤਾਂ ਕਰ ਰਹੇ ਆ, ਜੋ ਕਿ ਹਰਕਤਾਂ ਇਹਨਾਂ ਨੂੰ ਮਹਿੰਗੀਆਂ ਪੈਣਗੀਆਂ ਤੇ ਆ ਬੜਾ ਧੱਕਾ ਕਰ ਰਹੇ।
ਪਾਰਟੀ ਦਾ ਅਗਲਾ ਐਕਸ਼ਨ ਕੀ?
ਲੀਗਲੀ ਤੌਰ ਤੇ ਵੀ ਲੜਾਈ ਲੜਾਂਗੇ ਤੇ ਪੋਲੀਟੀਕਲ ਤੌਰ ਤੇ ਵੀ ਲੜਾਂਗੇ। ਕੱਲ ਨੂੰ ਧਰਨੇ ਦਿੱਤੇ ਜਾ ਰਹੇ, ਪਾਰਟੀ ਪੂਰੀ ਤਰ੍ਹਾਂ ਸਰਗਰਮ ਆ। ਪਾਰਟੀ ਦੀ ਹਰ ਵਰਕਰ, ਹਰ ਪੰਜਾਬੀ, ਮੈਂ ਤਾਂ ਕਹੂੰਗਾ ਵੀ ਤੁਸੀਂ ਜਿਵੇਂ ਫੇਸਬੁੱਕ ਤੇ ਵੀ ਦੇਖਿਆ ਹੋਣਾ, ਸੋਸ਼ਲ ਮੀਡੀਆ ਤੇ ਵੀ ਦੇਖਿਆ ਹੋਣਾ, ਅਸੀਂ ਹਰ ਲੜਾਈ ਲੜਾਂਗੇ।
ਕਈ ਚੈਨਲਾਂ 'ਤੇ ਖਬਰਾਂ ਲੱਗ ਰਹੀਆਂ, ਤੁਹਾਡਾ ਨਾਮ ਵੀ ਇਸ ਵਿੱਚ ਇਨਵੋਲਵ ਕੀਤਾ ਜਾ ਰਿਹਾ ਹੈ।
ਸਰ ਦੇਖੋ, ਸਰਕਾਰ ਆ, ਧੱਕਾ ਕਰਨ ਨੂੰ ਕੁਛ ਮਰਜ਼ੀ ਕਰ ਲੇ, ਪਰ ਸਾਡਾ ਕਿਤੇ ਵੀ ਨਾਂ ਹੈ ਨਹੀਂ। ਜੇ ਕਿਸੇ ਰਿਪੋਰਟ ਦੇ ਵਿੱਚ ਆ ਕਿਸੇ ਨੇ ਲਿਖਤਾ ਵੀ ਮਜੀਠੀਆ ਸਾਹਿਬ ਨਾਲ ਇਹਦੇ ਲਿੰਕ ਆ, ਉਹਦੇ ਨਾਲ ਐਂ ਤਾਂ ਕਹਿ ਦੇਣਗੇ ਕੱਲ ਨੂੰ ਤੁਹਾਡੇ ਨਾਲ ਮੇਰੇ ਲਿੰਕ ਆ, ਤੇ ਫਿਰ ਉਹਦੇ ਨਾਲ ਕੀ ਪਰਚਾ ਹੋ ਜਾਊਗਾ। ਇਸ ਕਰਕੇ ਆ ਜਿਹੜੇ ਸਰਕਾਰ ਆ, ਧੱਕਾ ਕਰਨ ਤੇ ਜੋ ਮਰਜ਼ੀ ਕਰੀ ਜਾਣ, ਆ ਬਾਬੇ ਦੀ ਕਿਰਪਾ, ਐਡੀ ਗੱਲ ਨਹੀਂ ਹੁੰਦੀਗੀ। ਜੇ ਕੁਝ ਗਲਤ ਕੀਤਾ ਹੋਵੇ ਨਾ, ਫਿਰ ਤਾਂ ਬੰਦਾ ਡਰਦਾ। ਜਦੋਂ ਕੁਝ ਗਲਤ ਨਾ ਕੀਤਾ ਹੋਵੇ, ਫਿਰ ਤਗੜੇ ਹੋ ਕੇ ਸਾਹਮਣਾ ਕਰਾਂਗੇ, ਐਡੀ ਕੋਈ ਗੱਲ ਨਹੀਂ।
ਤੁਹਾਨੂੰ ਕੋਰਟ ਤੇ ਵਿਸ਼ਵਾਸ ਹੈ ਤਾਂ ਕੋਰਟ ਤੇ ਲੜੋ।
ਅਸੀਂ ਪੋਲੀਟੀਕਲ ਵੀ, ਅਸੀਂ ਕੋਰਟ ਤੇ ਵੀ ਅਸੀਂ ਲੜ ਰਹੇ ਹਾਂ।
ਨਹੀਂ, ਵਿਸ਼ਵਾਸ ਹੈ ਤੁਹਾਨੂੰ ਕੋਰਟ ਤੇ?
ਹਾਂ, ਸਾਨੂੰ ਵਿਸ਼ਵਾਸ ਹੈ ਕੋਰਟ ਤੇ।
ਬਰੀ
ਜਿਹੜੀਆਂ ਰਿਜੈਕਟ ਕੀਤੀਆਂ ਹੋਈਆਂ, ਮਤਲਬ ਕਿ ਆਪਣਾ ਰਿਪੋਰਟਸ ਹਾਈ ਕੋਰਟ ਵੱਲੋਂ ਰਿਜੈਕਟ ਕੀਤੀਆਂ, ਤਿੰਨ ਤਿੰਨ ਆਈਜੀ ਵੱਲੋਂ, ਡੀਜੀਪੀ ਪੰਜਾਬ, ਡੀਜੀ ਸੈਕਟਰੀ ਹੋਮ ਵੱਲੋਂ ਰਿਜੈਕਟ ਕੀਤੀਆਂ ਹੋਈਆਂ ਰਿਪੋਰਟਸ, ਤੇ ਯਾਰ ਉਹਨਾਂ ਰਿਪੋਰਟਾਂ ਤੇ ਆਹ ਪਰਚਾ ਦਰਜ ਕਰ ਰਹੇ।
ਪਹਿਲੀ ਬੇਸ ਤੇ ਬਈ ਖਾਰਜ ਹੋ ਜਾਣਗੇ ਫਿਰ ਤੋਂ।
ਹਾਂ, ਉਹ ਤਾਂ ਸਾਨੂੰ ਕੋਰਟ ਤੇ ਵਿਸ਼ਵਾਸ ਹੈ ਜੀ। ਅਸੀਂ ਤੁਹਾਨੂੰ ਦੱਸਿਆ ਵੀ ਲੀਗਲ ਲੜਾਈ ਵੀ ਲੜਾਂਗੇ ਤੇ ਅਸੀਂ ਪੋਲੀਟੀਕਲ ਲੜਾਈ ਵੀ ਲੜਾਂਗੇ।
ਜਿਹੜੇ ਐਕਸ਼ਨ ਲੈ ਰਹੇ ਹੋ ਤੁਸੀਂ ਆਪਦੇ ਪੱਧਰ?
ਲਊਂਗਾ ਜੀ। ਦੇਖੋ, ਮੈਂ ਉਹਨਾਂ ਜਿਹੜੇ ਸੋਸ਼ਲ ਮੀਡੀਆ ਤੇ ਜਾਂ ਉਹਨਾਂ ਨੇ ਕੀਤਾ, ਠੀਕ ਹੈ ਨਾ, ਨਾ ਮੇਰਾ ਐਫਆਈਆਰ ਚ ਨਾ ਕੋਈ ਹੋਰ ਆ, ਨਾ ਇਹੋ ਜਿਹੀਆਂ ਕੋਈ ਗੱਲ ਆ, ਮੈਂ ਉਹਨਾਂ ਦੇ ਉਲਟ ਮਾਨਹਾਨੀ ਦਾ ਕੇਸ ਕਰੂੰਗਾ।
SMZ Punjab ਦੇ ਲਈ ਸ੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਦੀ ਰਿਪੋਰਟ।